ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕੇਸਾਂ ਦੇ ਨਾਲ ਅਥਾਹ ਪਿਆਰ ਸੀ, ਕੇਸਾਂ ਦੇ ਨਾਲ ਬੜੀ ਮੁਹੱਬਤ ਸੀ ਪਾਤਸ਼ਾਹ ਜੀ ਦੀ। ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ, ਸਢੌਵੇ ਦੀ ਧਰਤੀ ਤੋਂ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਮਕੌਰ ਦੀ ਜੰਗ ਹੋਈ, ਚਮਕੌਰ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਕੱਚੀ ਹਵੇਲੀ ਵਿੱਚ ਸਿਰਫ 40 ਦੀ ਗਿਣਤੀ ਵਿੱਚ ਸਿੱਖ ਨੇ, ਔਰ ਉਸ 40 ਗਿਣਤੀ ਸਿੱਖ ਵਿੱਚ ਬੜੇ ਸਿੱਖ ਇਹੋ ਜਿਹੇ ਜਿਹੜੇ ਸ਼ਹੀਦ ਹੋਏ। ਬਾਅਦ ਦੇ ਵਿੱਚ ਪੰਜਾਂ ਪਿਆਰਿਆਂ ਨੇ, ਜਦੋਂ ਪੰਜਾਂ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ ਸੀ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਅੱਜ ਤੋਂ ਬਾਅਦ ਗੋਬਿੰਦ ਗੁਰੂ ਨਹੀਂ ਚੇਲੇ ਦੀ ਨਿਆਈ ਹੈ। ਤੁਸੀਂ ਮੈਨੂੰ ਅੰਮ੍ਰਿਤ ਦੀ ਦਾਤ ਦੇ ਦੇਵੋ, ਮੈਂ ਤੁਹਾਡਾ ਹਰ ਹੁਕਮ ਮੰਨਾਂਗਾ। ਤੇ ਇੱਥੇ ਹੀ ਬਸ ਨਹੀਂ, ਅੱਜ ਤੋਂ ਬਾਅਦ ਤੁਸੀਂ ਪੰਜ ਪਿਆਰੇ ਸਹਿਬਾਨ ਜੋ ਹੁਕਮ ਲਾਵੋਗੇ ਮੈਂ ਉਸ ਨੂੰ ਕਬੂਲ ਕਰਾਂਗਾ। ਚਮਕੌਰ ਦੀ ਗੜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਐਲਾਨ ਕੀਤਾ ਕਿ ਅਗਲਾ ਜੱਥਾ ਚਮਕੌਰ ਦੀ ਗੜੀ ਦੇ ਵਿੱਚੋਂ ਸਾਡਾ ਜਾਵੇਗਾ ਤੇ ਵੈਰੀ ਦਲਾਂ ਨੂੰ ਅਸੀਂ ਰੋਕਾਂਗੇ, ਜੂਝਾਂਗੇ ਤੇ ਉੱਥੇ ਸ਼ਹੀਦੀਆਂ ਪਾਵਾਂਗੇ। ਇਹਨਾਂ ਬਚਨਾਂ ਨੇ ਖਾਲਸੇ ਪੰਥ ਦੇ ਵਿੱਚ ਇੱਕ ਜਜ਼ਬਾ ਭਰਿਆ ਤੇ ਨਾਲ ਦੇ ਨਾਲ ਖਾਮੋਸ਼ੀ ਭਰ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਜੇ ਸ਼ਹੀਦ ਹੋ ਗਏ ਤੇ ਅਸੀਂ ਗੋਬਿੰਦ ਸਿੰਘ ਵਰਗਾ ਦੂਸਰਾ ਨਹੀਂ ਥਾਪ ਸਕਦੇ, ਪਰ ਜੇ ਗੋਬਿੰਦ ਸਿੰਘ ਸਲਾਮਤ ਰਿਹਾ, ਜੇ ਸ਼ਾਹੇ ਸ਼ਹਿਨ ਵ ਅਨਵਰ ਨੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਰਹੇ, ਤੇ ਸਾਰੀ ਦੁਨੀਆ ਦੇ ਵਿੱਚੋਂ ਸਾਡੇ ਵਰਗੇ ਕਈ ਸਿੰਘ ਥਾਪ ਸਕਦੇ ਨੇ। ਪਾਤਸ਼ਾਹ ਨੂੰ ਅਰਜ਼ ਕੀਤੀ, ਬੇਨਤੀ ਕੀਤੀ, ਪਾਤਸ਼ਾਹ ਤੁਸੀਂ ਇਸ ਕੱਚੀ ਹਵੇਲੀ ਦੇ ਵਿੱਚੋਂ ਨਿਕਲ ਜਾਵੋ। ਪਾਤਸ਼ਾਹ ਨੇ ਆਖਿਆ, ਜਿਸ ਸਮੇਂ ਨੂੰ ਮੈਂ ਕਈ ਚਿਰਾਂ ਤੋਂ ਉਡੀਕਦਾ ਸੀ, ਜਿਸ ਸਮੇਂ ਦੀ ਲੋਚਾ ਮੇਰੇ ਮਨ ਦੇ ਵਿੱਚ ਕਈ ਵਰਿਆਂ ਤੋਂ ਸੀ, ਉਹ ਸਮਾਂ ਹੁਣ ਆ ਬਣਿਆ ਹੈ। ਉਹ ਸਮਾਂ ਕਿਹੜਾ ਸੀ? ਅਤ ਰਣ ਮੈਂ ਤਬ ਜੂਝ ਮਰੂੰ। ਉਹ ਮਰਨ ਦਾ, ਉਹ ਸ਼ਹੀਦ ਹੋਣ ਦਾ ਸਮਾਂ ਆ ਗਿਆ ਤੇ ਮੈਂ ਤੁਹਾਡੇ ਇਹਨਾਂ ਬਚਨਾਂ ਨੂੰ ਇਨਕਾਰ ਕਰਦਾ ਵਾਂ, ਤੁਹਾਡੇ ਇਹਨਾਂ ਬਚਨਾਂ ਨੂੰ ਮੰਨਿਆ ਨਹੀਂ ਜਾਵੇਗਾ। ਸਿੱਖ ਕੌਮ ਆਖੇਗੀ ਕਿ ਗੋਬਿੰਦ ਸਿੰਘ ਜਿਸ ਵੇਲੇ ਭੀੜ ਪਈ ਤੇ ਆਪਣਾ ਆਪ ਬਚਾ ਕੇ ਨਿਕਲ ਗਿਆ। ਜਦੋਂ ਇਉਂ ਬਚਨ ਕੀਤੇ ਤੇ ਖਾਲਸਾ ਪੰਥ ਨੇ ਇੱਕ ਸਲਾਹ ਕੀਤੀ, ਇੱਕ ਮਸ਼ਵਰਾ ਕੀਤਾ ਕਿ ਜੇ ਇਵੇਂ ਬਾਤ ਨਾ ਬਣੇ ਤੇ ਗੋਬਿੰਦ ਸਿੰਘ ਨੇ ਆਖਿਆ ਸੀ ਮੈਂ ਤੁਹਾਡਾ ਚੇਲਾ, ਤੁਸੀਂ ਮੇਰੇ ਗੁਰੂ, ਹੁਣ ਹੁਕਮ ਲਾਇਆ ਜਾਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਹੁਕਮ ਲਾਇਆ ਗਿਆ, ਪੰਜਾਂ ਪਿਆਰਿਆਂ ਦਾ ਹੁਕਮ ਹੈ ਆਪ ਜੀ ਨੂੰ। ਔਰ ਆਪ ਜੀ ਨੇ ਆਖਿਆ ਸੀ, ਪੰਜ ਪਿਆਰੇ ਗੁਰੂ ਸਾਹਿਬਾਨ ਨੇ, ਤੇ ਹੁਣ ਕਿਰਪਾ ਕਰੋ, ਸਾਡਾ ਹੁਕਮ ਹੈ, ਇਸ ਕੱਚੀ ਗਲੀ ਨੂੰ ਛੱਡ ਕੇ ਚਲੇ ਜਾਵੋ। ਪਾਤਸ਼ਾਹ ਨੇ ਆਖਿਆ, ਠੀਕ ਹੈ, ਜੋ ਤੁਹਾਡਾ ਹੁਕਮ, ਲੇਕਿਨ ਮੈਂ ਜਾਵਾਂਗਾ ਤੇ ਤਾਲੀ ਮਾਰ ਕੇ ਜਾਵਾਂਗਾ, ਸੁਚੇਤ ਕਰਕੇ ਜਾਵਾਂਗਾ ਮੁਗਲ ਫੌਜ ਨੂੰ, ਜ਼ੋਰ ਹੈ ਤੁਹਾਡੇ ਵਿੱਚ ਤੇ ਫੜਨਾ ਤੇ ਫੜ ਸਕਦੇ ਹੋ। ਉੱਥੇ ਚਮਕੌਰ ਦੀ ਗੜੀ ਦੇ ਨਜ਼ਦੀਕ ਗੇਟ ਦੇ ਸਾਹਮਣੇ ਵਾਲੇ ਬੰਨੇ ਗੁਰਦੁਆਰਾ ਤਾਲੀ ਸਾਹਿਬਾਨ ਮੌਜੂਦ ਹੈ। ਕਦੀ ਜਾਵੋ ਤੇ ਦਰਸ਼ਨ ਕਰਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲੇ ਦੇ ਵਿੱਚੋਂ, ਕੱਚੀ ਹਵੇਲੀ ਦੇ ਵਿੱਚੋਂ ਬਾਹਰ ਨਿਕਲਣ ਲੱਗੇ ਨੇ ਤੇ ਪਾਤਸ਼ਾਹ ਨੇ ਜਾਣ ਲੱਗਿਆਂ ਆਪਣਾ ਜੋੜਾ ਉਸ ਕੱਚੀ ਹਵੇਲੀ ਵਿੱਚ ਲਾ ਦਿੱਤਾ। ਆਪਾਂ ਇਤਿਹਾਸ ਪੜ੍ਹਦੇ ਹਾਂ ਨਾ ਕਿ ਜਿਸ ਵੇਲੇ ਪਾਤਸ਼ਾਹ ਮਾਛੀਵਾੜੇ ਪਹੁੰਚੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਜੋੜਾ ਨਹੀਂ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਜੋੜਾ ਨਹੀਂ ਸੀ ਨਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋੜਾ ਉਸ ਹਵੇਲੀ ਵਿੱਚ ਲਾਇਆ। ਤੇ ਪਾਤਸ਼ਾਹ ਨੂੰ ਭਾਈ ਦਇਆ ਸਿੰਘ ਨੇ ਆਖਿਆ, ਪਾਤਸ਼ਾਹ, ਇਹੋ ਜਿਹਾ ਬਿਖੜਾ ਪੈਂਡਾ, ਕੰਡਿਆਂ ਵਾਲਾ ਰਸਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਇਹੋ ਜਿਹੇ ਸਮੇਂ ਵਿੱਚ ਤੇ ਜੋੜਾ ਨਾ ਵੀ ਹੋਵੇ ਤਾਂ ਵੀ ਲੈ ਕੇ ਪਾਣਾ ਚਾਹੀਦਾ ਹੈ, ਪਰ ਤੁਹਾਡੇ ਪੈਰਾਂ ਵਿੱਚ, ਤੁਹਾਡੇ ਚਰਨਾਂ ਵਿੱਚ ਜੋੜਾ ਹੈ ਤੇ ਤੁਸੀਂ ਉਸ ਜੋੜੇ ਨੂੰ ਉਤਾਰ ਰਹੇ ਹੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ, ਇੱਥੇ ਤੁਹਾਡੇ ਸਾਥੀ, ਮੇਰੇ ਪੁੱਤਰ, ਮੇਰੇ ਜਾਨਾਂ ਤੋਂ ਪਿਆਰੇ ਸਿੱਖ ਸ਼ਹੀਦ ਹੋਏ ਨੇ, ਕਿਸੇ ਦੇ ਦੁਮਾਲੇ ਉਤਰੇ ਹੋਣਗੇ। ਕੋਈ ਸਿੱਖ ਇਹੋ ਜਿਹਾ ਹੋਵੇਗਾ ਜਿਸ ਦਾ ਕੰਘਾ, ਜਿਸ ਦੀ ਕਿਰਪਾਨ ਇੱਧਰ ਉੱਧਰ ਹੋਵੇਗੀ। ਕੋਈ ਇਹੋ ਜਿਹਾ ਸਿੱਖ ਵੀ ਹੋਵੇਗਾ ਜਿਸ ਦੇ ਕੇਸ ਖਿਲਰੇ ਹੋਣਗੇ। ਜੇ ਕੰਡੇ ਮੇਰੇ ਪੈਰਾਂ ਵਿੱਚ ਵੱਜਦੇ ਨੇ ਤੇ ਮੈਂ ਬਰਦਾਸ਼ਤ ਕਰਾਂਗਾ। ਜੇ ਮੇਰੇ ਪੈਰਾਂ ਦੇ ਵਿੱਚ, ਕਿਉਂਕਿ 22 ਦਸੰਬਰ 1704 ਦਾ ਉਹ ਦਿਨ ਹੈ, ਮੇਰੇ ਪੈਰਾਂ ਵਿੱਚ ਸੀਤ ਠੰਡ ਚੜ੍ਹੇਗੀ, ਮੈਨੂੰ ਉਹ ਪ੍ਰਵਾਨ ਹੋਵੇਗੀ। ਜੇ ਮੇਰੇ ਪੈਰਾਂ ਵਿੱਚ ਟੁੱਟੇ ਹੋਏ ਸ਼ਸਤਰ, ਜਿਨ੍ਹਾਂ ਨੂੰ ਪੋਠ ਜ਼ਹਿਰ ਦੀ ਲੱਗੀ ਹੈ, ਉਹ ਸ਼ਸਤਰ ਮੇਰੇ ਪੈਰਾਂ ਵਿੱਚ ਵੱਜਣ ਤੇ ਗੋਬਿੰਦ ਸਿੰਘ ਨੂੰ ਪ੍ਰਵਾਨ ਹੋਣਗੇ। ਔਰ ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ, ਪੈਰਾਂ ਵਿੱਚ ਜੇ ਸਿੱਖਾਂ ਦੇ ਕੇਸ ਲੱਗ ਗਏ ਤੇ ਗੋਬਿੰਦ ਸਿੰਘ ਇਸ ਭੁੱਲ ਨੂੰ ਕਦੀ ਵੀ ਮਾਫ ਨਹੀਂ ਕਰ ਸਕੇਗਾ। ਮੇਰੇ ਕੋਲ ਇਹ ਔਗਣ ਨਹੀਂ ਹੋਣਾ, ਮੇਰੇ ਕੋਲ ਇਹ ਭੁੱਲ, ਇਹ ਪਾਪ ਨਹੀਂ ਹੋਣਾ, ਇਸ ਕਰਕੇ ਮੈਂ ਜੋੜਾ ਇੱਥੇ ਲਾ ਕੇ ਜਾਵਾਂਗਾ। ਤੇ ਪਾਤਸ਼ਾਹ ਨੇ ਜੋੜਾ ਉਤਾਰ ਦਿੱਤਾ। ਉਸ ਥਾਂ ਤੋਂ ਮਾਛੀਵਾੜੇ ਤੱਕ ਧਰੂ ਤਾਰੇ ਦੀ ਸੇਧ ਲੈ ਕਰਕੇ ਪਾਤਸ਼ਾਹ ਤੁਰੇ। ਮਾਛੀਵਾੜੇ ਪਹੁੰਚੇ ਤੇ ਪਾਤਸ਼ਾਹ ਨੇ ਉੱਥੇ ਜਾ ਕੇ ਆਰਾਮ ਕੀਤਾ। ਮੇਰੇ ਕਹਿਣ ਤੋਂ ਮੁਖਾਤਿਬ, ਗੁਰੂ ਕੇ ਸਿੱਖ ਨੇ ਹੀ ਨਹੀਂ, ਗੁਰੂ ਨੇ ਆਪ ਇਸ ਸਿੱਖੀ ਨੂੰ, ਇਸ ਕੇਸਾਂ ਨੂੰ ਮਹਾਨਤਾ ਦਿੱਤੀ। ਤੇ ਇਕੱਲੇ ਗੁਰੂ ਨੇ ਨਹੀਂ, ਜਦੋਂ ਪੀਰ ਬੁੱਧੂ ਸ਼ਾਹ ਸਦੋਵੇ ਦੀ ਧਰਤੀ ਤੋਂ ਆਪਣੇ ਪੁੱਤਰਾਂ ਨੂੰ ਲੈ ਕੇ ਆਏ, ਸ਼ਹੀਦ ਹੋਏ ਪੁੱਤਰ, ਤੇ ਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਆਖਿਆ, ਮੰਗ, ਕੀ ਮੰਗਦਾ ਹੈ? ਤੇਰੇ ਵਾਸਤੇ ਗੁਰੂ ਨਾਨਕ ਦੇ ਦਰ ਦੇ ਸਾਰੇ ਖਜ਼ਾਨੇ ਖੁੱਲੇ ਨੇ। ਤੇ ਉਸ ਵੇਲੇ ਪੀਰ ਬੁੱਧੂ ਸ਼ਾਹ ਨੇ ਆਖਿਆ ਸੀ, ਪਾਤਸ਼ਾਹ, ਜੇ ਅੱਜ ਕਿਰਪਾ ਕੀਤੀ ਹੈ, ਗਲੇ ਦੇ ਵਿੱਚ ਪਾ ਕੇ ਪੱਲੂ ਹੱਥ ਜੋੜਿਆ, ਪਾਤਸ਼ਾਹ, ਜੇ ਕਿਰਪਾ ਕਰਨ ਲੱਗੇ ਹੋ ਤੇ ਜਿਸ ਕੰਘੇ ਦੇ ਨਾਲ ਤੁਸੀਂ ਕੇਸ ਵਾਹ ਰਹੇ ਹੋ, ਉਹ ਕੰਘਾ ਦੇ ਦਿਓ ਤੇ ਕੰਘੇ ਦੇ ਵਿੱਚ ਜਿਤਨੇ ਕੁ ਕੇਸ ਨੇ ਉਹ ਕੇਸ ਦੇ ਦੇਵੋ, ਮੈਂ ਸਮਝਾਂਗਾ ਸਾਰਾ ਖਜ਼ਾਨਾ ਮੇਰੇ ਕੋਲ ਆ ਗਿਆ। ਇੱਥੇ ਹੀ ਬਸ ਨਹੀਂ, ਪਾਤਸ਼ਾਹ ਨੇ ਉਹ ਕੰਘਾ ਝੋਲੀ ਵਿੱਚ ਪਾ ਦਿੱਤਾ। ਝੋਲੀ ਵਿੱਚ ਪਾ ਕਰਕੇ ਸਾਈਂ ਜੀ ਨੂੰ ਆਪਣੇ ਗਲ ਦੇ ਨਾਲ ਆਪਣੀ ਗਲਵੱਕੜੀ ਵਿੱਚ ਲਿਆ ਤੇ ਜਦੋਂ ਸਿਧੌਵੇ ਦੇ ਨਵਾਬ ਸ਼ਹੀਦ ਕਰ ਦਿੱਤਾ ਤੇ ਉਸ ਦੇ ਪੁੱਤਰ ਦੇ ਕੋਲ ਬਾਬਾ ਬੰਦਾ ਸਿੰਘ ਜੀ ਆਏ। ਬਾਬਾ ਬੰਦਾ ਸਿੰਘ ਬਹਾਦਰ ਨੇ ਪੁੱਛਿਆ, ਤੇਰੇ ਪਿਤਾ ਨੇ ਗੁਰੂ ਕੌਮ ਵਾਸਤੇ ਬੜੀ ਹੀ ਮਹਾਨ ਸੇਵਾ ਕੀਤੀ, ਤੇਰੇ ਦੋ ਭਰਾ ਸ਼ਹੀਦ ਹੋਏ, ਪਰ ਉਸ ਨੇ ਇੱਕ ਹੰਝੂ ਨਾ ਗੇਰਿਆ ਤੇ ਗੁਰੂ ਦੀ ਖੁਸ਼ੀ ਲਈ ਅੱਜ ਤੋਂ ਬਾਅਦ ਸਿਧੌਵੇ ਦੀ ਸਾਰੀ ਧਰਤੀ ਤੇਰੇ ਹਵਾਲੇ, ਇਸ ਦਾ ਟੋਲ ਟੈਕਸ ਤੂੰ ਵਸੂਲ ਕਰਿਆ ਕਰੇਂਗਾ। ਤੇ ਉਸ ਤੋਂ ਬਾਅਦ ਉਸਨੇ ਆਖਿਆ, ਜੇ ਦੇਣਾ ਚਾਹੁੰਦੇ ਹੋ ਤੇ ਉਹ ਦਵੋ ਜੋ ਮੈਂ ਮੰਗਦਾ ਵਾਂ, ਜੋ ਮੇਰੀ ਮੁਰਾਦ ਹੈ, ਜੋ ਮੇਰੀ ਇੱਛਾ ਤਮੰਨਾ ਹੈ, ਉਸ ਤਮੰਨਾ ਨੂੰ ਪੂਰੀ ਕਰੋ। ਮੈਨੂੰ ਇਹ ਰਾਜ ਭਾਗ ਨਹੀਂ ਚਾਹੀਦੇ। ਜੇ ਚਾਹੀਦਾ ਹੈ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੰਘਾ ਤੇ ਕੇਸ ਦਿੱਤੇ ਸਨ, ਸਾਈਂ ਜੀ ਆਪਣੇ ਅਖੀਰ ਸਮੇਂ ਉਹ ਕੇਸ, ਉਹ ਕੰਘਾ ਇਸ ਹਵੇਲੀ ਦੀ ਦੀਵਾਰ ਦੇ ਵਿੱਚ ਕਿਤੇ ਛੁਪਾ ਗਏ ਸਨ। ਤੁਹਾਡੇ ਕੋਲ ਬੜੀ ਫੌਜ ਹੈ, ਉਸ ਫੌਜ ਨੂੰ ਹੁਕਮ ਕਰੋ, ਤੁਹਾਡੇ ਹੁਕਮ ਦੇ ਨਾਲ ਉਹ ਫੌਜ ਇਸ ਹਵੇਲੀ, ਇਸ ਕਿਲੇ ਨੂੰ ਚੂਰ ਚੂਰ ਕਰੇ ਤੇ ਇਸ ਹਵੇਲੀ ਦੇ ਜਿਸ ਥਾਂ ਤੇ ਕੰਘਾ ਤੇ ਕੇਸ ਛੁਪੇ ਨੇ, ਉਹ ਕੰਘਾ ਤੇ ਕੇਸ ਮੈਨੂੰ ਦੇ ਦਿੱਤੇ ਜਾਣ। ਬੰਦਾ ਸਿੰਘ ਨੇ ਉਸ ਹਵੇਲੀ ਨੂੰ ਤੋੜ ਕੇ, ਉਸ ਹਵੇਲੀ ਨੂੰ ਨਾਸ਼ ਕਰਕੇ ਉਸ ਦੇ ਵਿੱਚੋਂ ਕੰਘਾ ਤੇ ਕੇਸ ਲੱਭਿਆ। ਤੇ ਜਦੋਂ ਉਹ ਕੇਸ ਤੇ ਕੰਘਾ ਸਾਈਂ ਜੀ ਦੇ ਪੁੱਤਰਾਂ ਨੇ ਹੱਥਾਂ ਵਿੱਚ ਫੜਿਆ ਤੇ ਹੱਥ ਮਸਤਕ ਨਾਲ ਛੁਆਏ, ਕੰਘਾ ਮਸਤਕ ਨਾਲ ਛੁਆ ਕਰਕੇ ਆਖਿਆ, ਧੰਨ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਧੰਨ ਤੇਰੀ ਸਿੱਖੀ। ਆਓ ਇੱਕ ਵਾਰ ਸਾਰੇ ਪਿਆਰ ਤੇ ਸਤਿਕਾਰ ਦੇ ਨਾਲ ਬਚਨ ਪੜ੍ਹੀਏ, ਜਿਨ੍ਹਾਂ ਸਿੱਖਾਂ ਨੇ ਆਖਿਆ, ਪਾਤਸ਼ਾਹ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਸ ਹਾਜ਼ਰੀ ਤੋਂ ਬਾਅਦ ਮੈਂ ਫਤਿਹ ਅਰਜ਼ ਕਰ ਦਵਾਂਗਾ। ਬੇਨਤੀ ਹੈ ਸਾਰੇ ਆਖਿਓ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜੋ ਤਉ ਪ੍ਰੇਮ ਖਿਲਣ ਕਾ ਚਾਉ, ਜੋ ਤਉ ਪ੍ਰੇਮ ਖਿਲਣ ਕਾ ਚਾਉ। ਜੋ ਤਉ ਪ੍ਰੇਮ ਖਿਲਣ ਕਾ ਚਾਉ, ਜੋ ਤਉ ਪ੍ਰੇਮ ਖਿਲਣ ਕਾ ਚਾਉ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਆਓ ਅਰਦਾਸ ਕਰੀਏ। ਪਾਤਸ਼ਾਹ, ਤੁਸੀਂ ਆਪਣੇ ਅੰਮ੍ਰਿਤ ਦੀ ਦਾਤ ਆਪਣੇ ਸਿੱਖਾਂ ਨੂੰ ਆਪ ਦਵੋ। ਤੇ ਆਪਾਂ ਆਖਦੇ ਹਾਂ ਸਾਡੇ ਕੋਲ ਅੰਮ੍ਰਿਤ ਦੀ, ਪੰਜਾਂ ਕਕਾਰਾਂ ਦੀ ਸੰਭਾਲ ਨਹੀਂ ਹੋਣੀ, ਤੇ ਮੈਂ ਆਖਦਾ ਨਹੀਂ ਹੋ ਸਕਦੀ, ਕਿਉਂਕਿ ਅੰਮ੍ਰਿਤ ਬੜਾ ਬੇਅੰਤ ਹੈ। ਪੰਜ ਕਕਾਰ, ਪੰਜ ਕਕਾਰਾਂ ਦੀ ਰਹਿਣੀ ਬੜੀ ਬੇਅੰਤ ਹੈ। ਪੰਜਾਂ ਕਕਾਰਾਂ ਨੇ, ਪੰਜਾਂ ਪਿਆਰਿਆਂ ਨੇ, ਅੰਮ੍ਰਿਤ ਨੇ ਸਾਨੂੰ ਸਾਂਭਣਾ ਹੈ, ਅਸੀਂ ਅੰਮ੍ਰਿਤ ਨਹੀਂ ਸਾਂਭ ਸਕਦੇ। ਅੰਮ੍ਰਿਤ ਨੇ ਸਾਨੂੰ ਸਾਂਭਣਾ ਹੈ, ਅਸੀਂ ਅੰਮ੍ਰਿਤ ਨਹੀਂ ਸਾਂਭ ਸਕਦੇ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤੁਹਾਡਾ ਜੀਵਨ ਸਫਲ ਹੋਵੇਗਾ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ ਗੁਰੂ ਸਾਹਿਬ ਕਿਰਪਾ ਕਰਨ, ਹੋਈਆਂ ਭੁੱਲਾਂ ਬਖਸ਼ ਲੈਣ। ਕੋਟਾਨ ਕੋਟ ਧੰਨਵਾਦ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।